ਜੀ ਸਤਿ ਸ੍ਰੀ ਅਕਾਲ ਜੀ। ਸਾਡੇ ਪਿੰਡ kalakh ਵੀ ਬਹੁਤ ਪਾਣੀ ਆਇਆ ਹੋਇਆ ਗਰਾਊਂਡ ਦੇ ਵਿੱਚ, ਨੀਵੀਂ ਜਗ੍ਹਾ ਇੱਥੇ ਗਰਾਊਂਡ ਸਾਡੀ ਇਹ, ਇੱਥੇ ਵੀ ਬਹੁਤ ਪਾਣੀ ਪਾਣੀ ਫਿਰਦਾ ਹਨਾ। ਬੱਦਲ ਫੇਰ ਉੱਤੇ ਹੋ ਗਿਆ, ਕੱਲ੍ਹ ਧੁੱਪ ਨਿਕਲ ਆਈ ਸੀ, ਬਾਬਾ ਮਿਹਰ ਕਰ ਦਿੰਦਾ ਚੱਲ ਹੁਣ ਦਿਨ ਨਿੱਖਰ ਜਾਂਦੇ। ਹੁਣ ਤਾਂ ਉਹਦੇ ਕਹਿਣਾ ਕੂ ਵੀ ਹੱਥ ਖੜੇ ਵਾਲੇ ਕੰਮ ਹੋਇਆ ਪਿਆ ਵਾ। ਤਾਂ ਡਰ ਹੀ ਲੱਗਦਾ ਮੀਂਹ ਤੋਂ, ਬਹੁਤ ਪੈ ਗਿਆ ਵੀ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਤੇ ਸਾਡੇ ਪਿੰਡ ਦੀ ਗਰਾਊਂਡ ਆ ਇਹ, ਇੱਥੇ ਵੀ ਬਹੁਤ ਪਾਣੀ ਜਾਣੀ ਆ ਗਿਆ, ਨੀਵੀਂ ਜਗ੍ਹਾ ਨਾ ਥੋੜ੍ਹੀ ਜਿਹੀ, ਤੇ ਮੀਂਹ ਦਾ ਪਾਣੀ ਇੱਥੇ ਬਹੁਤ ਜਮ੍ਹਾਂ ਹੋ ਗਿਆ। ਬਾਬਾ ਮਿਹਰ ਕਰੇ, ਹੁਣ ਤਾਂ ਅਰਦਾਸ ਕਰੋ ਸੱਚੇ ਪਾਤਸ਼ਾਹ ਦੇ ਮੂਹਰੇ। ਅੱਜ ਫੇਰ ਬੱਦਲ ਹੋ ਗਏ, ਬਹੁਤ ਕੰਮ ਔਖਾ ਹੋਇਆ ਪਿਆ ਵਾ। ਇੱਧਰ ਵੀ ਪਾਣੀ ਪਾਣੀ ਫਿਰਦਾ ਵਾ। ਆਹ ਦੇਖੋ ਤੁਹਾਡੇ ਸਾਹਮਣੇ ਜਗਥਲ ਹੋਇਆ ਪਿਆ ਕੰਮ। ਉੱਤੋਂ ਦਿਖਾਉਂਦੇ ਹਾਂ ਤੁਹਾਨੂੰ ਵਿਊ ਜਾ ਕੇ ਆਪਾਂ ਸਟੇਡੀਅਮ ਤੋਂ। ਮੀਂਹ ਨੇ ਜਮਾਂ ਹੀ ਕਰਿਆ ਪਿਆ ਕੰਮ ਔਖਾ। ਆਹ ਦੇਖੋ ਤੁਹਾਡੇ ਸਾਹਮਣੇ ਪਾਣੀ ਪਾਣੀ ਪਾਣੀ, ਗਰਾਊਂਡ ਦੇ ਵਿੱਚ ਹੀ ਪਾਣੀ ਪਾਣੀ ਹੋਇਆ ਪਿਆ। ਇਹ ਨੀਵੀਂ ਜਗ੍ਹਾ ਥੋੜ੍ਹੀ ਜਿਹੀ ਸਾਡੀ, ਇੱਥੇ ਪਾਣੀ ਖੜ੍ਹ ਜਾਂਦਾ ਆ ਕੇ। ਬਾਬੇ ਮੂਹਰੇ ਅਰਦਾਸ ਕਰੋ ਸੱਚੇ ਪਾਤਸ਼ਾਹ ਮੂਹਰੇ ਵੀ ਹੁਣ ਤਾਂ ਬਖਸ਼ ਲਵੇ, ਬਹੁਤ ਮੀਂਹ ਪੈ ਗਿਆ। ਆਹ ਦੇਖੋ ਦੂਰ ਥਾਈਂ ਪਾਣੀ ਪਾਣੀ ਖੜ੍ਹਾ, ਕਣੀਆਂ ਫੇਰ ਡਿੱਗਦੀਆਂ ਨੇ। ਬਹੁਤ ਹੀ ਦਾ ਅਰਦਾਸ ਹੈ ਸੱਚੇ ਪਾਤਸ਼ਾਹ ਮੂਹਰੇ ਵੀ ਭੁੱਲਾਂ ਚੁੱਕਾਂ ਦੀ ਮਾਫੀ ਦੇ ਦਿਓ। ਮਨੁੱਖ ਤੋਂ ਵੀ ਗਲਤੀਆਂ ਹੁੰਦੀਆਂ ਨੇ, ਆਪਾਂ ਤੋਂ ਬਹੁਤ ਗਲਤੀਆਂ ਹੋਈਆਂ ਨੇ, ਠੀਕ ਨੀ। ਤੇ ਬਾਬਾ ਮਿਹਰ ਕਰੇ ਹੁਣ ਬਖਸ਼ ਲਵੇ। ਪਤਾ ਨਹੀਂ ਕੀ ਬਣਨਾ ਐਤਕੀ ਪੰਜਾਬ ਦਾ, ਬਹੁਤ ਬੁਰੇ ਹਾਲਾਤ ਨੇ। ਇੰਨਾ ਮੀਂਹ ਜ਼ਿੰਦਗੀ 'ਚ ਕਦੇ ਨਹੀਂ ਦੇਖਿਆ ਹੈਗਾ ਜਾਣੀ ਜਿੰਨੇ ਹੁਣ ਹਾਲਾਤ ਨੇ। ਆ ਫੇਰ ਵੀ ਮੀਂਹ ਵਰਖਾ ਪੈਣ ਲੱਗ ਗਈ ਤਾਂ ਬਾਹਲੇ ਔਖਾ ਹੋ ਗਿਆ। ਉੱਧਰ ਹੜ੍ਹਾਂ ਨਾਲ ਵਿਚਾਰਿਆਂ ਹੁਣ ਤਾਂ ਪੱਠੇ ਵੀ ਨਹੀਂ ਬੀਜ ਹੁੰਦੇ, ਡੰਗਰਾਂ ਨੂੰ ਚਾਰਾ ਵੀ ਮੁੱਕਦਾ ਜਾਂਦਾ ਵਾ। ਪੱਠੇ ਵੀ ਜਿਹੜੇ ਪਹਿਲਾਂ ਦੇ ਬੀਜੇ ਉਹੀ ਵੱਢ ਕੇ ਪਾ ਰਹੇ ਆ, ਬਸ ਥੋੜ੍ਹੇ ਹੀ ਰਹਿ ਗਏ ਪੱਠੇ ਵੀ ਹੁਣ ਤਕਰੀਬਨ ਰੇਕ ਦੇ, ਬੀਜੇ ਨਹੀਂ ਜਾ ਰਹੇ, ਮੀਂਹ ਪਈ ਜਾਂਦਾ ਰੋਜ਼। ਬਾਕੀ ਜਿੱਧਰ ਹੜ੍ਹ ਆਇਆ ਉੱਧਰ ਤਾਂ ਕੀ ਪੱਠੇ ਬੀਜ ਹੋਣੇ ਆ ਨਾ। ਤੇ ਦੇਖੋ ਮੀਂਹ ਫੇਰ ਸਟਾਰਟ ਹੋ ਗਿਆ, ਪੈਣਾ ਸ਼ੁਰੂ ਹੋ ਗਿਆ ਤੇ ਬਹੁਤ ਬੁਰੇ ਹਾਲਾਤ ਨੇ। ਪੰਜਾਬ ਨੂੰ ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ, ਬਹੁਤ ਔਖਾ ਸਮਾਂ ਵਾ। ਬਾਕੀ ਜਿਹੜੇ ਸਿੰਗਰਾਂ ਨੇ, ਗਾਇਕਾਂ ਨੇ ਬਾਂਹ ਫੜੀ ਆ ਪੰਜਾਬ ਦੀ, ਧੰਨਵਾਦ। ਜਿਹੜੇ ਬਾਲੀਵੁੱਡ ਵਿੱਚ ਸਪੋਰਟ ਕੀਤੀ ਆ ਉਹ ਬੰਦਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਨਾ। ਤੇ ਜਿਹੜੇ NRI ਵੀਰਾਂ ਨੇ ਬਾਂਹ ਫੜੀ ਆ ਉਹਨਾਂ ਦਾ ਵੀ ਧੰਨਵਾਦ। ਸਮਾਜ ਸੇਵੀ ਜਿਹੜੀ ਸੰਸਥਾ ਗਈਆਂ ਨੇ ਉਹਨਾਂ ਦਾ ਵੀ ਧੰਨਵਾਦ। ਸਰਕਾਰ ਵੀ ਜਿਹੜੀ ਆਪਦੇ ਪੱਧਰ 'ਤੇ ਕੰਮ ਕਰ ਰਹੀ ਹੈ, ਵਿਰੋਧੀ ਪਾਰਟੀਆਂ, ਵੱਖ ਵੱਖ ਵਿਰੋਧੀ ਪਾਰਟੀਆਂ ਦੇ ਪ੍ਰਧਾਨ ਕੰਮ ਕਰ ਰਹੇ ਉਹਨਾਂ ਦਾ ਵੀ ਧੰਨਵਾਦ। ਜਿਹੜਾ ਵੀ ਵੀਰ ਕੰਮ ਕਰ ਰਿਹਾ ਆਪਾਂ ਸਾਰੇ ਧੰਨਵਾਦ ਕਰਦੇ ਹਾਂ। ਮਾਲਕ ਕਿਰਪਾ ਕਰੇ ਸੱਚੇ ਪਾਤਸ਼ਾਹ, ਅਰਦਾਸ ਕਰੋ, ਕਮੈਂਟਾਂ 'ਚ ਵਾਹਿਗੁਰੂ ਲਿਖੋ ਨਾ ਬਈ ਮਿਹਰ ਕਰੇ ਦਾਤਾ ਵੀ ਸਾਰਾ ਕੁਛ ਇਹ ਪਾਣੀ ਪਿੱਛੇ ਹੋ ਜਾਵੇ, ਮੀਂਹ ਹਟ ਜਾਵੇ, ਵਧੀਆ ਦਿਨ ਲੱਗਣ ਲੱਗ ਜਾਣ, ਕਿਰਪਾ ਕਰੋ ਮਹਾਰਾਜ।
ਬਹੁਤ ਔਖਾ ਸਮਾਂ ਵਾ। ਤੇ ਬਾਕੀ ਜਿਹੜੇ ਮੀਂਹ ਦੇ ਹੜ੍ਹਾਂ ਦੇ ਵਿੱਚ ਆਪਣੇ ਪਿੰਡਾਂ ਦੇ ਵਿੱਚੋਂ ਵੀਰ ਲੈ ਕੇ ਜਾਂਦੇ ਆ, ਰਸਤਾਂ ਲੈ ਕੇ ਜਾਂਦੇ, ਅਚਾਰ ਲੈ ਕੇ ਜਾਂਦੇ, ਫੀਡ ਲੈ ਕੇ ਜਾਂਦੇ ਆ, ਸਾਰਿਆਂ ਦਾ ਵੀਰਾਂ ਦਾ ਧੰਨਵਾਦ ਕਰਦੇ ਆ ਤਹਿ ਦਿਲੋਂ, ਬਹੁਤ ਧੰਨਵਾਦ। ਅੱਜ ਲੋਕਾਂ ਦਾ ਏਕਾ ਹੋਇਆ, ਇਕੱਠੇ ਹੋਏ। ਅੱਗੇ ਆਪਾਂ ਪਾਰਟੀਆਂ ਦੇ ਵਿੱਚ ਫਸੇ ਰਹਿੰਦੇ ਹਾਂ, ਅੱਜ ਲੋਕਾਂ ਨੇ ਏਕਾ ਕਰਕੇ ਆਪਣੇ ਵੀਰਾਂ ਦੀ ਬਾਂਹ ਫੜੀ ਆ, ਪੰਜਾਬ ਪੰਜਾਬ ਨਾਲ ਖੜ੍ਹਾ ਹੈ ਨਾ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰੇ ਵੀਰਾਂ ਦਾ ਜਿਹੜੇ ਨਾਲ ਖੜ੍ਹਦੇ ਆ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਆਪਣੇ ਵੀਰਾਂ ਦੀ ਬਾਂਹ ਫੜੀ ਆ। ਮੈਂ ਕਹਿੰਦਾ ਪਿੰਡਾਂ ਦੇ ਵਿੱਚ ਵੀ ਜਿਹੜੇ ਆਪਣੇ ਹਰੇਕ ਪਿੰਡ ਦੇ ਆਪਣਾ ਮੈਂ ਕਰਦਾ ਵਾਂ ਆਪਣੇ ਅਪੀਲ ਪਿੰਡ ਦੇ ਲੋਕਾਂ ਨੂੰ ਤੇ NRI ਵੀਰਾਂ ਨੂੰ ਵੀ, ਜਿਹੜੇ ਆਪਣੇ ਪਿੰਡ ਦੇ ਵਿੱਚ ਵੀ ਕਈ ਗਰੀਬ ਘਰ ਨੇ ਜਿਨ੍ਹਾਂ ਦੇ ਬਾਲੇ ਨੇ ਵਿਚਾਰਿਆਂ ਦੇ ਤੇ ਛੱਤ ਚੋ ਰਹੀ ਆ, ਉਹਨਾਂ ਨੂੰ ਵੀ ਆਪਾਂ ਪਿੰਡ ਪੱਧਰ 'ਤੇ ਤਰਪਾਲਾਂ ਦਈਏ ਹੈ ਨਾ, ਜਿੰਨਾ ਹੋ ਸਕੇ ਆਪਾਂ ਪਿੰਡ ਤੋਂ ਹੀ ਸ਼ੁਰੂਆਤ ਕਰੀਏ। ਕਿਉਂ ਔਖੀ ਘੜੀ ਆਪਾਂ ਭਰਾਵਾਂ ਨਾਲ ਖੜ੍ਹਨਾ ਵੀ ਆਪਣੇ ਕੰਮ ਆਉਂਦੇ ਨੇ ਤੇ ਉਹਨਾਂ ਦੇ ਵਿਚਾਰੇ ਵੀਰਾਂ ਨੂੰ ਆਪਾਂ ਤਰਪਾਲਾਂ ਦੇਣੀਆਂ ਚਾਹੀਦੀਆਂ ਵੀ ਜਿਨ੍ਹਾਂ ਦੇ ਬਾਲੇ ਨੇ ਚੋ ਰਹੇ ਨੇ, ਜਿਹੜੇ ਨਹੀਂ ਲੈ ਸਕਦੇ ਨਾ। ਕਾਗਜ਼ਾਂ ਦੇ ਰੇਟ ਵੀ ਕਾਫੀ ਹੋ ਗਏ, ਮੈਂ ਵੀਡੀਓ ਪਾਈ ਸੀ ਵੀ ਚੱਕ ਦੇ ਦੁਕਾਨਦਾਰਾਂ ਨੇ ਵੀ ਰੇਟ ਕਾਫੀ ਚੱਕ ਤੇ ਨਾ, ਸੈੱਲ ਲਾਹੁਣ ਲੱਗ ਗਏ। ਤੇ ਆਪਾਂ ਨੂੰ ਪਿੰਡ ਲੈਵਲ 'ਤੇ ਵੀ ਕਰਨ, ਜਿਹੜੇ ਵੀਰਾਂ ਦੇ ਘਰ ਨੀਵੇਂ ਨੇ, ਪਾਣੀ ਵੜਿਆ ਹੈ, ਉਹਨਾਂ ਦੀ ਮਦਦ ਵੀ ਕਰਨੀ ਚਾਹੀਦੀ ਹੈ ਪਿੰਡ ਲੈਵਲ 'ਤੇ। ਤੇ ਬਾਕੀ ਤੁਸੀਂ ਸ਼ੇਅਰ ਕਰ ਦਿਓ, ਕਮੈਂਟ ਦੇ ਵਿੱਚ ਵਾਹਿਗੁਰੂ ਲਿਖੋ ਤੇ ਬਾਕੀ ਆਪਣੇ ਪਿੰਡ ਦਾ ਕਿਵੇਂ ਆ, ਕੀ ਹਾਲ ਚਾਲ ਆ ਨਾ, ਉਹ ਵੀ ਸਾਰਾ ਕਮੈਂਟ ਦੱਸੋ। ਕਿੱਥੋਂ ਕਿੱਥੋਂ ਸਾਡੇ ਨਾਲ ਜੁੜੇ ਹੋਏ ਆ, ਉਹ ਵੀ ਦੱਸੋ।